ਹੈ ਜੀ ਤੁਹਾਡਾ ਮੇਰੇ YouTube channel Sach Di Khoj with Baldev Singh M A ਤੇ। ਅੱਜ ਦੀ ਸਾਡੀ ਵਿਚਾਰ ਭਾਈ ਗੁਰਦਾਸ ਦੀਆਂ ਵਾਰਾਂ ਵਿੱਚੋਂ ਪੰਦਰਾਂ ਭਗਤਾਂ ਵਿੱਚੋਂ ਇੱਕ ਭਗਤ ਭਗਤ ਰਾਮਾਨੰਦ ਜੀ ਦੇ ਜੀਵਨ ਬਾਰੇ, ਜਿਹੜੀ ਵਾਰ ਨੰਬਰ ਦਸ ਤੇ ਪੌੜੀ ਨੰਬਰ ਨੌਂ ਦੇ ਵਿੱਚ ਭਾਈ ਗੁਰਦਾਸ ਦੇ ਨਾਮ ਤੇ ਲਿਖੀ ਹੋਈ ਹੈ, ਉਸ ਦੇ ਉੱਤੇ ਹੈ। ਇਹਨਾਂ ਵਾਰਾਂ ਦੇ ਵਿੱਚ ਭਗਤਾਂ ਦੇ ਜੀਵਨ ਨੂੰ, ਉਹਨਾਂ ਦੇ ਜੀਵਨ ਨਾਲ ਜੁੜੀ ਕਹਾਣੀ ਨੂੰ ਗੁਰਮਤਿ ਦੇ ਵਿਪਰੀਤ ਦੱਸਿਆ ਗਿਆ ਹੈ। ਚਾਹੀਦਾ ਤਾਂ ਇਹ ਸੀ ਕਿ ਅਗਰ ਕੋਈ ਵਾਰ ਲਿਖਣੀ ਸੀ, ਕੋਈ ਪੌੜੀ ਲਿਖਣੀ ਸੀ, ਉਹਦੇ ਵਿੱਚ ਗੁਰਮਤਿ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤਾਂ ਦਾ ਜਿਹੜਾ ਸ਼ਬਦ ਅੰਕਿਤ ਹੈ ਉਸ ਦੀ ਵਿਆਖਿਆ ਹੁੰਦੀ, ਪਰ ਅਜਿਹਾ ਨਹੀਂ ਹੋਇਆ, ਸਗੋਂ ਹੋਰ ਹੀ ਹੋਰ ਗੱਲਾਂ ਲਿਖੀਆਂ ਹੋਈਆਂ ਹਨ। ਅਸੀਂ ਪਹਿਲਾਂ ਪੜ੍ਹਾਂਗੇ ਭਾਈ ਗੁਰਦਾਸ ਦੇ ਨਾਂ ਤੇ ਲਿਖੀ ਹੋਈ ਵਾਰ ਨੂੰ। ਉਹਦੇ ਵਿੱਚ ਦੋ ਨੁਕਤੇ ਅਜਿਹੇ ਨੇ ਜਿਹੜੇ ਭਗਤ ਜੀ ਦੀ ਲਿਖੀ ਹੋਈ ਬਾਣੀ ਦੇ ਅਨੁਸਾਰ ਸਹੀ ਨਹੀਂ ਬੈਠਦੇ। ਸਿਰਫ ਸਹੀ ਨਹੀਂ ਬੈਠਦੇ ਵਾਲੀ ਗੱਲ ਨਹੀਂ ਹੈ, ਸਗੋਂ ਇੱਕ ਸੌ ਅੱਸੀ ਡਿਗਰੀ ਉਲਟੇ ਪਾਸੇ ਹੈ। ਇਸ ਪੌੜੀ ਵਿੱਚ ਲਿਖਿਆ ਹੈ, ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ। ਰਾਮਾਨੰਦ ਭਗਤ ਬਨਾਰਸ ਦੇ ਵਿੱਚ ਰਹਿੰਦੇ ਸਨ ਔਰ ਉਹ ਬਿਰਕਤ ਸਨ, ਭਾਵ ਉਹ ਸੰਨਿਆਸੀ ਸਨ, ਉਹ ਪਰਿਵਾਰ ਤੋਂ ਅਲੱਗ ਸਨ, ਸਮਾਜ ਵਿੱਚ ਨਹੀਂ ਰਹਿੰਦੇ ਸਨ, ਕੋਈ ਕੰਮ ਧੰਦਾ ਨਹੀਂ ਕਰਦੇ ਸਨ। ਸਿੱਖੀ ਦਾ ਮੁੱਢਲਾ ਅਸੂਲ, ਪਹਿਲਾ ਅਸੂਲ ਇਹ ਹੈ ਕਿ ਕਿਰਤ ਕਰਨਾ, ਕੰਮ ਕਰਨਾ, ਕਿਉਂਕਿ ਸਾਡੇ ਆਦਿ ਗੁਰੂ ਸਤਿਗੁਰੂ ਨਾਨਕ ਪਾਤਸ਼ਾਹ ਨੇ ਸਿਰਫ ਸਾਨੂੰ ਉੱਦਮ ਕਰਨ ਨੂੰ, ਕਿਰਤ ਕਰਨ ਨੂੰ ਕਿਹਾ ਨਹੀਂ, ਸਗੋਂ ਉਹਨਾਂ ਨੇ ਕਿਰਤ ਕਰਕੇ ਸਾਨੂੰ ਸਿਖਾਇਆ ਕਿ ਕਿਰਤ ਕਿਵੇਂ ਕਰੀਦੀ ਹੈ। ਬਚਪਨ ਦੇ ਵਿੱਚ ਸਤਿਗੁਰਾਂ ਮੱਝਾਂ ਚਾਰੀਆਂ, ਬਚਪਨ ਦੇ ਵਿੱਚ ਖੇਤੀ ਵੀ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਹੱਟੀ ਵੀ ਕੀਤੀ, ਉਸ ਤੋਂ ਬਾਅਦ ਸਤਿਗੁਰਾਂ ਜੀ ਨੇ ਸਤਿਗੁਰੂ ਜੀ ਨੇ ਸੁਲਤਾਨਪੁਰ ਲੋਧੀ ਵਿਖੇ ਨੌਕਰੀ ਵੀ ਕੀਤੀ ਔਰ ਉਸ ਤੋਂ ਬਾਅਦ ਜੀਵਨ ਦੇ ਆਖਰੀ ਅਠਾਰਾਂ ਵਰ੍ਹੇ ਕਰਤਾਰਪੁਰ ਵਿਖੇ ਖੇਤੀ ਦਾ ਕੰਮ ਵੀ ਕੀਤਾ ਔਰ ਦੱਸਿਆ ਕਿ ਇੱਕ ਸਮਾਜਿਕ ਜੀਵਨ, ਇੱਕ ਪਰਿਵਾਰਕ ਜੀਵਨ ਜਿਉਣ ਲਈ ਕੰਮ ਕਰਨਾ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਕੰਮ ਕਰਦਾ ਹੈ, ਉਹ ਆਪਣਾ ਭਾਰ ਆਪ ਚੁੱਕਦਾ ਹੈ, ਆਪਣੇ ਪਰਿਵਾਰ ਦਾ ਭਾਰ ਆਪ ਚੁੱਕਦਾ ਹੈ ਔਰ ਸਮਾਜ ਨੂੰ ਸਹਾਰਾ ਦਿੰਦਾ, ਲੋੜਵੰਦਾਂ ਦੀ ਮਦਦ ਕਰ ਸਕਦਾ ਹੈ। ਜਿਹੜਾ ਕਿਰਤ ਕਰਦਾ ਉਹੀ ਵੰਡ ਛਕ ਸਕਦਾ। ਜਿਹੜਾ ਆਪ ਦੂਜਿਆਂ 'ਤੇ ਨਿਰਭਰ ਹੋਵੇ, ਉਹ ਕਿਸੇ ਦਾ ਕੀ ਭਲਾ ਕਰ ਸਕਦਾ, ਕਿਸੇ ਦਾ ਕੀ ਸਵਾਰ ਸਕਦਾ। ਸੋ ਪਹਿਲੀ ਲਾਈਨ ਦੇ ਵਿੱਚ ਹੀ ਲਿਖ ਦਿੱਤਾ, ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ। ਅਗਲੀ ਲਾਈਨ ਵਿੱਚ ਕੀ ਲਿਖਿਆ? ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਵਣ ਤਾਈਂ। ਭਗਤ ਰਾਮਾਨੰਦ ਜੀ ਪਹਿਲਾਂ ਤਾਂ ਕੰਮ ਧੰਦਾ ਕੋਈ ਨਹੀਂ ਕਰਦੇ, ਵਿਹਲੜ ਨੇ, ਔਰ ਫਿਰ ਸਵੇਰੇ ਉੱਠ ਕੇ ਪਹਿਲਾ ਕੰਮ ਜਿਹੜਾ ਉਹ ਕਰਦੇ ਨੇ, ਗੰਗਾ ਤੇ ਇਸ਼ਨਾਨ ਕਰਨ ਜਾਂਦੇ ਨੇ। ਅਸੀਂ ਅੱਗੇ ਭਗਤ ਜੀ ਦੀ ਬਾਣੀ ਪੜ੍ਹਾਂਗੇ, ਰਾਮਾਨੰਦ ਜੀ ਦੀ, ਫਿਰ ਸਾਨੂੰ ਸਮਝ ਆਏਗੀ ਕਿ ਇਹ ਦੋਨੋਂ ਗੱਲਾਂ ਭਗਤ ਜੀ ਦੇ ਜੀਵਨ ਦੇ ਨਾਲ ਖਾਹ ਮਖਾਹ ਜੋੜੀਆਂ ਹੋਈਆਂ। ਔਰ ਦੂਸਰੀ ਗੱਲ ਦੇ ਉੱਤੇ ਤਾਂ ਭਗਤ ਰਾਮਾਨੰਦ ਜੀ ਬੜੇ ਸਾਫ਼ ਲਫ਼ਜ਼ਾਂ ਵਿੱਚ ਕਹਿ ਰਹੇ ਨੇ, ਇਹ ਪਖੰਡ ਕਰਮ ਹੈ। ਕਿਸੇ ਖਾਸ ਜਗ੍ਹਾ ਤੇ ਜਾ ਕੇ ਇਸ਼ਨਾਨ ਕਰਨਾ, ਤੀਰਥ ਯਾਤਰਾਵਾਂ ਕਰਨੀਆਂ, ਇਹ ਪਖੰਡ ਕਰਮ ਹੈ। ਸੋ ਜਿਸ ਗੱਲ ਨੂੰ ਭਗਤ ਰਾਮਾਨੰਦ ਜੀ ਪਖੰਡ ਕਰਮ ਦੱਸਦੇ ਹਨ ਆਪਣੀ ਰਚਨਾ ਵਿੱਚ, ਆਪਣੀ ਬਾਣੀ ਵਿੱਚ, ਉਸੇ ਭਾਈ ਭਗਤ ਰਾਮਾਨੰਦ ਜੀ ਨੂੰ ਇਸ ਵਾਰ ਦਾ ਰਚੇਤਾ, ਲਿਖਾਰੀ ਜੋ ਵੀ ਹੈ, ਜੇ ਭਾਈ ਗੁਰਦਾਸ ਨੇ ਫਿਰ ਉਹਨਾਂ ਦੀ ਗਲਤੀ ਹੈ, ਗੁਨਾਹ ਹੈ। ਜੇ ਹੋਰ ਕਿਸੇ ਨੇ ਲਿਖਿਆ ਉਸ ਦਾ ਗੁਨਾਹ ਹੈ। ਉਸ ਦੇ ਨਾਲ ਨਾਲ ਸਾਡੇ ਸਾਰੇ ਸਿੱਖਾਂ ਦਾ ਗੁਨਾਹ ਹੈ, ਸਾਡੇ ਸਾਰੇ ਵਿਦਵਾਨਾਂ ਦਾ ਗੁਨਾਹ ਹੈ, ਸਾਡੇ ਸਾਰੇ ਧਰਮ ਦੇ ਪ੍ਰਬੰਧ ਕਰਨ ਵਾਲਿਆਂ ਜਥੇਦਾਰਾਂ ਦਾ ਗੁਨਾਹ ਹੈ, ਜਿਹੜੇ ਇਹ ਤਾਂ ਇਸ ਨੂੰ ਆਗਿਆ ਦੇ ਦਿੱਤੀ ਕਿ ਭਾਈ ਗੁਰਦਾਸ ਦੀਆਂ ਰਚਨਾਵਾਂ ਨੂੰ ਗੁਰਦੁਆਰਿਆਂ ਵਿੱਚ ਗੁਰਬਾਣੀ ਦੀ ਤਰ੍ਹਾਂ ਪੜ੍ਹਿਆ ਜਾ ਸਕਦਾ ਹੈ। ਇਹ ਖਿਆਲ ਨਹੀਂ ਕੀਤਾ ਕਿ ਇਹਨਾਂ ਰਚਨਾਵਾਂ ਵਿੱਚ ਗੁਰਮਤਿ ਦੇ ਵਿਰੁੱਧ ਬਹੁਤ ਕੁਝ ਲਿਖਿਆ ਹੋਇਆ ਹੈ, ਉਸ ਦਾ ਕੀ ਫੈਸਲਾ ਕਰਨਾ, ਉਸ ਦੇ ਬਾਰੇ ਉਹਨਾਂ ਕੋਈ ਮਿਹਨਤ ਨਹੀਂ ਕੀਤੀ। ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਵਣ ਤਾਈਂ।
ਅੱਗੇ ਹੀ ਦੇ ਜਾਏ ਕੈ ਲੰਮਾ ਪਿਆ ਕਬੀਰ ਤਥਾਈ। ਭਗਤ ਕਬੀਰ ਕਹਿੰਦੇ ਅੱਗੇ ਹੀ ਲੰਮਾ ਪਿਆ ਹੋਇਆ ਸੀ ਜਾ ਕੇ, ਪੈਰੀ ਟੁੰਬ ਉਠਾਇਆ, ਪੈਰ ਦੇ ਨਾਲ ਉਸ ਭਗਤ ਕਬੀਰ ਜੀ ਨੂੰ ਉਠਾਇਆ। ਬੋਲੋ ਰਾਮ ਸਿੱਖ ਸਮਝਾਈ, ਉਹਨਾਂ ਨੂੰ ਰਾਮ ਬੋਲਣ ਲਈ ਕਿਹਾ, ਸਮਝਾਉਣੀ ਦਿੱਤੀ। ਜਿਉ ਲੋਹਾ ਪਾਰਸ ਛੂਹੈ ਚੰਦਨ ਵਾਸ ਨਿੰਮ ਮਹਿਕਾਈ। ਉਦਾਹਰਨਾਂ ਦਿੱਤੀਆਂ ਨੇ ਕਿ ਜਿਵੇਂ ਪਾਰਸ ਕੋਈ ਧਾਤੂ ਹੈ, ਹਾਲੇ ਤੱਕ ਕਿਸੇ ਨੇ ਦੇਖੀ ਨਹੀਂ ਹੈ, ਮੈਂ ਵੀ ਨਹੀਂ ਦੇਖੀ। ਜੇ ਕਿਸੇ ਨੇ ਪਾਰਸ ਨਾਂ ਦੀ ਧਾਤੂ ਦੇਖੀ, ਇਹ ਪੁਰਾਣੇ ਅਖਾਣ ਚੱਲੀ ਆਉਂਦੇ ਆ ਕਿ ਕੋਈ ਪਾਰਸ ਹੁੰਦਾ, ਕੋਈ ਧਾਤੂ ਹੈ, ਉਹਦੇ ਨਾਲ ਲੋਹਾ ਲੱਗ ਜਾਏ ਉਹ ਸੋਨਾ ਬਣ ਜਾਂਦਾ। ਬੰਦੇ ਨਾਲ ਚੰਗੇ ਨਾਲ ਮਾੜਾ ਬੰਦਾ ਲੱਗ ਜਾਏ ਤੇ ਚੰਗੇ ਦੇ ਗੁਣ ਉਹਦੇ ਵਿੱਚ ਆ ਸਕਦੇ ਨੇ ਸੰਗਤ ਕਰਨ ਨਾਲ। ਇਸ ਤਰ੍ਹਾਂ ਤਾਂ ਅਸੀਂ ਮੰਨਦੇ ਹਾਂ, ਪਰ ਕਿਸੇ ਧਾਤੂ ਦੇ ਨਾਲ ਲੱਗ ਕੇ ਦੂਜੀ ਧਾਤੂ ਸੋਨਾ ਬਣ ਜਾਏ, ਅਜਿਹਾ ਅਸੀਂ ਸਿਰਫ ਕਿਤਾਬਾਂ ਵਿੱਚ ਲਿਖਿਆ ਹੋਇਆ, ਕਦੀ ਕਿਤੇ ਮਿਲਿਆ ਨਹੀਂ। ਸੋ ਇਹ ਇੱਥੇ ਦੱਸਿਆ ਗਿਆ ਕਿ ਭਗਤ ਰਾਮਾਨੰਦ ਜੀ ਦੇ ਨਾਲ ਛੋਹ ਕੇ ਭਗਤ ਕਬੀਰ ਵੀ ਜਿੱਦਾਂ ਉਹ ਪਾਰਸ ਨਾਲ ਛੋਹ ਕੇ ਸੋਨਾ ਬਣ ਜਾਂਦਾ ਲੋਹਾ, ਇਵੇਂ ਭਗਤ ਕਬੀਰ ਵਿੱਚ ਵੀ ਬੇਅੰਤ ਗੁਣ ਆ ਗਏ। ਔਰ ਜਿਵੇਂ ਚੰਦਨ ਦੇ ਕੋਲ ਅਗਰ ਨਿੰਮ ਹੋਵੇ, ਨਿੰਮ ਦੇ ਵਿੱਚ ਵੀ ਚੰਦਨ ਵਾਲੇ ਗੁਣ ਆ ਜਾਂਦੇ ਨੇ। ਪਸ਼ੂ ਪਰੇਤੋਂ ਦੇਵ ਕਰ ਪੂਰੇ ਸਤਿਗੁਰ ਦੀ ਵਡਿਆਈ। ਇਹ ਸਤਿਗੁਰ ਅਸਲ ਵਿੱਚ ਸੱਤ ਮਤਲਬ ਸੱਚੇ, ਗੁਰ ਮਤਲਬ ਗਿਆਨ ਹੈ। ਜੇ ਸਤਿਗੁਰ ਫਿਜ਼ੀਕਲ ਮੰਨਾਂਗੇ ਫਿਰ ਸਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਸਤਿਗੁਰ ਲੱਭਣਾ ਪਏਗਾ। ਅਚਰਜ ਨੇ ਅਚਰਜ ਨੇ ਅਚਰਜ ਮਿਲੇ ਵਿਸਮਾਦੇ ਵਿਸਮਾਦ ਮਿਲਾਈ। ਅਚਰਜ ਨੂੰ ਅਚਰਜ ਮਿਲੇ ਵਿਸਮਾਦੇ ਵਿਸਮਾਦ ਮਿਲਾਈ। ਝਰਨਾ ਝਰਦਾ ਨਿਝਰੂੰ ਗੁਰਮੁਖ ਬਾਣੀ ਅਗੜ ਕਢਾਈ। ਰਾਮ ਕਬੀਰੈ ਭੇਦ ਨਾ ਪਾਈ। ਸੋ ਇਹ ਕਬੀਰ ਜੀ ਦੀ, ਰਾਮਾਨੰਦ ਜੀ ਦੀ ਵਡਿਆਈ ਦੱਸੀ ਗਈ ਹੈ। ਇਹਦੇ ਵਿੱਚ ਦੋ ਨੁਕਤੇ ਅਸੀਂ ਨੋਟ ਕੀਤੇ ਆ। ਇੱਕ ਤਾਂ ਅੰਮ੍ਰਿਤ ਵੇਲੇ ਉੱਠ ਕੇ ਗੰਗਾ ਇਸ਼ਨਾਨ ਕਰਨਾ। ਇਹ ਅਸਲ ਵਿੱਚ ਅੱਜ ਇਸ਼ਨਾਨ ਦਾ ਸਾਨੂੰ ਬਹੁਤ ਵੱਡਾ ਮਹੱਤਵ ਦੱਸਿਆ ਗਿਆ। ਅਸੀਂ ਬਚਪਨ ਵਿੱਚ ਦੇਖਦੇ ਸਾਂ, ਪਿਤਾ ਜੀ ਖੇਤੀ ਕਰਦੇ ਸਾਂ ਸਨ, ਉਸ ਸਮਿਆਂ ਵਿੱਚ ਬਲਦਾਂ ਨਾਲ ਖੇਤੀ ਕੀਤੀ ਜਾਂਦੀ ਸੀ। ਸਵੇਰੇ ਤੜਕੇ ਉੱਠ ਕੇ, ਤੜਕੇ ਵੀ ਕਈ ਵਾਰ ਅੱਧੀ ਰਾਤੋਂ ਉੱਠ ਕੇ ਜੇ ਚੰਦ ਦੀ ਚਾਨਣੀ ਆ ਤਾਂ ਹਲ ਜੋੜ ਦਿੱਤੇ ਜਾਂਦੇ ਸਨ। ਸੂਰਜ ਨਿਕਲਦੇ ਤੱਕ ਕਿਸਾਨ ਆਪਣੇ ਖੇਤ ਨੂੰ ਵਾਹ ਲੈਂਦਾ ਸੀ ਠੰਡੇ ਠੰਡੇ, ਔਰ ਉਸ ਤੋਂ ਬਾਅਦ ਘਰ ਦੇ ਹੋਰ ਕੰਮ ਉਹ ਕਰਦਾ ਸੀ।
ਤੇ ਆ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਗੰਗਾ ਦੇ ਇਸ਼ਨਾਨ ਦੀ ਗੱਲ ਭਗਤ ਜੀ ਦੇ ਨਾਲ ਜੋੜ ਦਿੱਤੀ। ਔਰ ਉਹਨਾਂ ਜ਼ਮਾਨਿਆਂ ਵਿੱਚ ਪਾਣੀ ਦੇ ਸਾਧਨ ਬਹੁਤ ਘੱਟ ਹੁੰਦੇ ਸਨ, ਜ਼ਿਆਦਾਤਰ ਪਿੰਡਾਂ ਵਿੱਚ ਛੱਪੜ ਹੁੰਦੇ ਸਨ, ਸਾਰੇ ਪਿੰਡ ਦੇ ਪਸ਼ੂ ਪਸ਼ੂ ਉੱਥੋਂ ਹੀ ਪਾਣੀ ਪੀਂਦੇ ਸਨ। ਲੋਕੀ ਕੱਪੜੇ ਵੀ ਉੱਥੇ ਧੋਂਦੇ ਸਨ, ਬਹੁਤ ਲੋਕ ਉੱਥੇ ਨਹਾ ਵੀ ਲੈਂਦੇ ਸਨ। ਫਿਰ ਖੂਹ ਲੱਗੇ, ਖੂਹ ਦੇ ਪਾਣੀ ਨਾਲ ਨਹਾਉਂਦੇ ਸਨ, ਪਰ ਤੜਕੇ ਉੱਠ ਕੇ ਪਹਿਲਾਂ ਕੰਮ ਕਰਨ ਜਾਂਦੇ ਸਨ। ਕੋਈ ਕਿਸਾਨ ਮੈਨੂੰ ਨਹੀਂ ਲੱਗਦਾ ਕਿ ਸਵੇਰੇ ਉੱਠ ਕੇ ਪਹਿਲਾਂ ਨਹਾਉਂਦਾ ਹੋਏਗਾ ਫਿਰ ਹਲ ਜੋੜਦਾ ਹੋਏਗਾ। ਸਵੇਰੇ ਉੱਠ ਕੇ ਪਹਿਲਾਂ ਸਿੱਧਾ ਹਲ ਜੋੜਿਆ ਜਾਂਦਾ ਸੀ, ਕਿਉਂਕਿ ਕਿਰਤੀ ਬੰਦੇ ਦਾ ਪਹਿਲਾਂ ਕਿਰਤ ਪਹਿਲੀ ਗੱਲ ਕੰਮ ਹੈ, ਉਸ ਤੋਂ ਬਾਅਦ 'ਚ ਬਾਕੀ ਕੰਮ ਉਹ ਕਰਦਾ। ਪਾਣੀ ਦੀ ਵੈਸੇ ਹੀ ਬੜੀ ਕਮੀ ਹੁੰਦੀ ਸੀ। ਸਾਡੇ ਸਤਿਗੁਰਾਂ ਨੇ ਇਸੇ ਲਈ ਬਹੁਤ ਸਾਰੇ ਸਰੋਵਰ ਬਣਾਏ ਇਸ਼ਨਾਨ ਕਰਨ ਲਈ, ਪਾਣੀ ਨੂੰ ਵਰਤੋਂ ਵਿੱਚ ਲਿਆਉਣ ਲਈ, ਜੋ ਰੋਜ਼ਮੱਰਾ ਦੀ ਜ਼ਰੂਰਤ ਦਾ ਕੰਮ ਸੀ। ਬੌਲੀਆਂ ਲਵਾਈਆਂ, ਖੂਹ ਲਵਾਏ। ਕਰਤਾਰਪੁਰ ਗੰਗਸਰ ਉੱਥੇ ਗੁਰਦੁਆਰਾ ਵੀ ਹੈ, ਉੱਥੇ ਖੂਹ ਵੀ ਲੱਗਾ ਹੋਇਆ। ਗੋਇੰਦਵਾਲ ਸਾਹਿਬ ਬੌਲੀ ਜੋ ਗੁਰੂ ਅਮਰਦਾਸ ਜੀ ਨੇ ਲਗਵਾਈ ਸੀ। ਸਰੋਵਰ ਸਾਡੇ ਸਾਰੇ ਗੁਰਦੁਆਰਿਆਂ 'ਤੇ ਉਹ ਪਾਣੀ ਦੀ ਕਿੱਲਤ ਨੂੰ ਦੂਰ ਕਰਨ ਲਈ ਸਤਿਗੁਰਾਂ ਲਵਾਏ ਸੀ। ਅੱਜ ਅਸੀਂ ਉਹਨਾਂ ਨੂੰ ਪਾਪ ਧੋਣ ਲਈ ਬਣਾ ਲਿਆ, ਆਪਣੇ ਮਨੋਂ ਦੀਆਂ ਇੱਛਾ ਪੂਰੀਆਂ ਕਰਨ ਲਈ ਬਣਾ ਲਿਆ। ਇਹ ਸਾਡੀ ਆਪਣੀ ਮਰਜ਼ੀ ਹੈ, ਪਰ ਸਾਡੇ ਸਤਿਗੁਰਾਂ ਨੇ ਇਸ ਕੰਮ ਲਈ ਉਹ ਨਹੀਂ ਸਨ ਬਣਾਏ। ਸੋ ਅਸੀਂ ਹੁਣ ਪੜ੍ਹਦੇ ਹਾਂ, ਕਿਉਂਕਿ ਇਹ ਵਿਵਹਾਰਕ ਜੀਵਨ ਵਿੱਚ ਇਹ ਕੰਮ ਕਰ ਸਕਦੇ ਹਾਂ। ਔਰ ਅਸੀਂ ਦੇਖਾਂਗੇ ਭਗਤ ਰਾਮਾਨੰਦ ਜੀ ਸਵੇਰੇ ਉੱਠ ਕੇ ਕਿਤੇ ਖਾਸ ਜਗ੍ਹਾ ਇਸ਼ਨਾਨ ਕਰਨ ਨੂੰ ਕਿਵੇਂ ਰੱਦ ਕਰਦੇ ਨੇ। ਅੱਜ ਇਹ ਗੱਲਾਂ ਤੁਹਾਨੂੰ ਓਪਰੀਆਂ ਓਪਰੀਆਂ ਲੱਗਣਗੀਆਂ ਕਿ ਅੱਜ ਅਸੀਂ ਜਿਹੜਾ ਧਰਮ ਜੀ ਰਹੇ ਹਾਂ ਨਾ, ਉਹ ਕਰਮਕਾਂਡੀ ਧਰਮ ਜੀ ਰਹੇ ਹਾਂ। ਅਸੀਂ ਉਸ ਨੂੰ ਧਰਮ ਮੰਨ ਲਿਆ ਕਿ ਆਹ ਹੀ ਧਰਮ ਹੈ। ਗੁਰਬਾਣੀ 'ਚ ਤੁਹਾਨੂੰ ਉਦਾਹਰਣ ਇਸ਼ਨਾਨ ਕਰਨ ਦੀਆਂ ਬਹੁਤ ਮਿਲ ਜਾਣਗੀਆਂ, ਪਰ ਵਿਵਹਾਰਕ ਜੀਵਨ ਵਿੱਚ ਕਿਵੇਂ ਹੋ ਸਕਦਾ, ਕਿਵੇਂ ਅਸੀਂ ਕਰ ਸਕਦੇ ਹਾਂ, ਉਹ ਅਸੀਂ ਦੇਖਣਾ। ਅਸੀਂ ਸਵੇਰੇ ਚਾਰ ਵਜੇ ਤਿੰਨ ਵਜੇ ਅਰਲੀ ਪਾਰਟੀ ਜਾਂਦੇ ਸੀ। ਉਦੋਂ ਕਹੋ ਵੀ ਪਹਿਲਾਂ ਆਹ ਸਾਰੇ ਨੇਮ ਪੂਰੇ ਕਰਨੇ ਆ, ਫਿਰ ਡਿਊਟੀਆਂ ਹੋ ਗਈਆਂ, ਰਾਤ ਨੂੰ ਬਾਰਾਂ ਇੱਕ ਵਜੇ ਡਿਊਟੀ 'ਤੇ ਆਉਣਾ। ਇਹ ਵਿਹਲੇ ਬੰਦਿਆਂ ਲਈ ਤੁਸੀਂ ਕੋਈ ਵੀ ਨਿਯਮ ਬਣਾ ਸਕਦੇ ਆ। ਜਿਹੜਾ ਕਿਰਤੀ ਬੰਦਾ ਹੈ ਉਹਦਾ ਸ਼ਡਿਊਲ ਅਲੱਗ ਹੁੰਦਾ। ਖੈਰ, ਆਓ ਅਸੀਂ ਭਗਤ ਰਾਮਾਨੰਦ ਜੀ ਦੀ ਆਪਣੀ ਰਚਨਾ ਵਿੱਚੋਂ ਜਾਣਦੇ ਹਾਂ ਕਿ ਭਗਤ ਰਾਮਾਨੰਦ ਜੀ ਕਿਹੋ ਜਿਹੇ ਧਰਮ ਦੀ ਗੱਲ ਕਰਦੇ ਨੇ, ਕਿਹੋ ਜਿਹੇ ਮਾਰਗ ਨੂੰ ਅਪਣਾਉਣ ਦੀ ਗੱਲ ਕਰਦੇ ਨੇ। ਕੀ ਭਗਤ ਰਾਮਾਨੰਦ ਜੀ ਤੀਰਥਾਂ ਦੇ ਇਸ਼ਨਾਨ ਦੀ ਗੱਲ ਕਰਦੇ ਨੇ, ਇਸ ਨੂੰ ਵਡਿਆਈ ਦਿੰਦੇ ਆ, ਜਾਂ ਉਹ ਵਿਹਲੜ ਰਹਿਣ ਨੂੰ ਗੱਲ ਕਰਦੇ ਆ? ਆਓ ਅਸੀਂ ਜਾਣਦੇ ਹਾਂ।
ਰਾਮਾਨੰਦ ਜੀ ਘਰ ਪਹਿਲਾ ਏਕਮ ਕਰ ਸਤਿਗੁਰ ਪ੍ਰਸਾਦ, ਕਤ ਜਾਈਏ ਰੇ ਘਰ ਲਾਗੋ ਰੰਗ। ਹੇ ਭਾਈ, ਹੋਰ ਕਿੱਥੇ ਜਾਈਏ, ਹੁਣ ਹਿਰਦੇ ਘਰ ਵਿੱਚ ਹੀ ਮੌਜ ਬਣ ਗਈ ਹੈ। ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਮੇਰਾ ਮਨ ਹੁਣ ਡੋਲਦਾ ਨਹੀਂ, ਥਿਰ ਹੋ ਗਿਆ ਹੈ। ਏਕ ਦਿਵਸ ਮਨ ਭਈ ਉਮੰਗ। ਲਓ ਜੀ, ਹੁਣ ਬਹੁਤ ਹੀ ਪਤੇ ਦੀ ਗੱਲ ਭਗਤ ਜੀ ਆਪਣੀ ਬਾਣੀ ਵਿੱਚ ਦੱਸ ਰਹੇ ਨੇ। ਇਹ ਗੱਲ ਸਾਡੇ ਸਾਰਿਆਂ ਦੇ ਦਿਲਾਂ ਵਿੱਚ, ਮਨ ਵਿੱਚ ਆ ਸਕਦੀ ਹੈ, ਜਿਹੜੀ ਭਗਤ ਰਾਮ ਭਗਤ ਰਾਮਾਨੰਦ ਜੀ ਦੇ ਮਨ ਵਿੱਚ ਆਈ। ਏਕ ਦਿਵਸ ਮਨ ਭਈ ਉਮੰਗ, ਇੱਕ ਦਿਨ ਮੇਰੇ ਮਨ ਵਿੱਚ ਵੀ ਤਾਂਘ ਪੈਦਾ ਹੋਈ ਸੀ। ਕੀ ਕੰਮ ਕਰਨ ਨੂੰ? ਜੋ ਲੋਕਾਂ ਨੂੰ ਦੇਖਦਾ ਧਰਮ ਧਾਰਮਿਕ ਕੰਮ ਕਰਦੇ ਨੇ, ਕਰਮ ਕਾਂਡ ਕਰਦੇ ਨੇ। ਘਸ ਚੰਦਨ ਚੋਆ ਬਹੁਤ ਸੁਗੰਧ, ਮੈਂ ਚੰਦਨ ਘਸਾ ਕੇ ਅਤਰ ਤੇ ਹੋਰ ਕਈ ਸੁਗੰਧੀਆਂ ਲੈ ਲਈਆਂ। ਇਹ ਧਰਮ, ਹਿੰਦੂ ਧਰਮ ਦੇ ਵਿੱਚ ਇਹਨਾਂ ਦੀ ਬਹੁਤ ਮਹੱਤਤਾ ਹੈ। ਪੂਜਨ ਚਾਲੀ ਬ੍ਰਹਮ ਠਾਏ, ਇਹ ਸਭ ਕੁਝ ਲੈ ਕੇ ਮੈਂ ਮੰਦਰ ਵਿੱਚ ਪੂਜਾ ਕਰਨ ਲਈ ਤੁਰ ਪਈ। ਇੱਥੇ ਭਗਤ ਜੀ ਨੇ ਆਪਣੇ ਆਪ ਨੂੰ ਜੀਵ ਇਸਤਰੀ ਦੇ ਰੂਪ ਵਿੱਚ ਪੇਸ਼ ਕੀਤਾ। ਗੁਰਬਾਣੀ ਸਾਨੂੰ ਇਹ ਕਹਿੰਦੀ ਹੈ ਵੀ ਇੱਕੋ ਹੀ ਖਸਮ ਹੈ, ਬਾਕੀ ਸਾਰੀਆਂ ਅਸੀਂ ਜੀਵ ਇਸਤਰੀਆਂ ਹਾਂ। ਪੂਜਨ ਚਾਲੀ ਬ੍ਰਹਮ ਠਾਏ, ਮੈਂ ਵੀ ਮੰਦਰ ਵਿੱਚ ਪੂਜਾ ਕਰਨ ਲਈ ਤੁਰ ਪਈ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਆ ਜਿਹੜੀ ਗੱਲ ਨੂੰ ਅਸੀਂ ਸਮਝਣਾ ਹੈ, ਇਹ ਭਗਤ ਜੀ ਸਾਨੂੰ ਉਪਦੇਸ਼ ਕਰ ਰਹੇ ਹਨ। ਪਰ ਹੁਣ ਤਾਂ ਮੈਨੂੰ ਉਹ ਪਰਮਾਤਮਾ ਜਿਸ ਨੂੰ ਮੈਂ ਮੰਦਰ ਵਿੱਚ ਰਹਿੰਦਾ ਸਮਝਦੀ ਸਾਂ, ਮੇਰੇ ਗੁਰੂ ਨੇ ਮੇਰੇ ਮਨ ਵਿੱਚ ਵਸਦਾ ਹੀ ਵਿਖਾ ਦਿੱਤਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋਈ ਬੋਲੇ ਰੇ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਰਿਆਂ ਵਿੱਚ ਇੱਕੋ ਹੀ, ਸਭ ਮੈਂ ਜੋਤ ਜੋਤ ਹੈ ਸੋਏ। ਹਰ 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 ਜਗ੍ਹਾ ਵਸਿਆ ਹੋਇਆ, ਰਮਿਆ ਹੋਇਆ। ਇਹ ਸਾਨੂੰ ਗੁਰਮਤਿ ਦ੍ਰਿੜ ਕਰਾ ਰਹੇ ਨੇ ਭਗਤ ਰਾਮਾਨੰਦ ਜੀ। ਔਰ ਭਾਈ ਗੁਰਦਾਸ ਜੀ ਉਹਨਾਂ ਨੂੰ ਕਰਮ ਕਾਂਡ ਪਹਿਲਾਂ ਤਾਂ ਵਿਹਲੜ ਬਣਾ ਦਿੱਤਾ ਬਿਰਕਤ, ਫਿਰ ਬਣਾ ਦਿੱਤਾ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਗੰਗਾ 'ਚ ਇਸ਼ਨਾਨ ਕਰਨ ਜਾਂਦੇ ਸੀ। ਆਓ ਅੱਗੇ ਇਸ਼ਨਾਨ ਦੇ ਬਾਰੇ ਵੀ ਅਸੀਂ ਪੜ੍ਹ ਲੈਂਦੇ ਹਾਂ। ਜੈ ਜਾਈਏ ਤੈ ਜਲ ਪਖਾਨ। ਕਹਿੰਦੇ ਜਿੱਥੇ ਤੀਰਥ ਸਥਾਨਾਂ ਤੇ ਅਸੀਂ ਜਾਂਦੇ ਹਾਂ, ਤੀਰਥਾਂ ਉੱਤੇ ਜਾਈਏ, ਚਾਹੇ ਮੰਦਰਾਂ ਵਿੱਚ ਜਾਈਏ, ਜੇ ਜਿੱਥੇ ਵੀ ਜਾਈਏ ਉੱਥੇ ਪਾਣੀ ਹੈ ਜਾਂ ਪੱਥਰ ਹੈ, ਮੂਰਤੀ ਪੂਜਾ ਹੁੰਦੀ ਹੈ, ਜਾਂ ਪਾਣੀ ਇਸ਼ਨਾਨ ਕਰ ਲਓ। ਸਾਰੇ ਮੰਦਰ ਜ਼ਿਆਦਾਤਰ ਨਦੀਆਂ ਦੇ ਕਿਨਾਰੇ ਤੇ, ਉਦੋਂ ਪਾਣੀ ਦਾ ਸਾਧਨ ਨਦੀਆਂ ਸਨ। ਅੱਜ ਅਸੀਂ ਵੀ ਜਿਹੜੇ ਸਰੋਵਰ, ਜਿਹੜੀਆਂ ਬੌਲੀਆਂ, ਜਿਹੜੇ ਤਲਾਅ ਸਾਡੇ ਸਤਿਗੁਰਾਂ ਨੇ ਇਸ਼ਨਾਨ ਕਰਨ ਲਈ ਬਣਾਏ ਸਨ, ਅੱਜ ਅਸੀਂ ਉਹਨਾਂ ਨੂੰ ਆਪਣੇ ਪਾਪ ਖਤਮ ਕੱਟਣ ਲਈ ਬਣਾ ਦਿੱਤਾ। ਅੱਜ ਮਨੋਕਾਮਨਾ ਪੂਰੀਆਂ ਕਰਨ ਲਈ ਉਹਨਾਂ ਨੂੰ ਬਣਾ ਦਿੱਤਾ। ਅਸੀਂ ਕਹਾਣੀਆਂ ਕੋਲੋਂ ਬਣਾ ਲਈਆਂ। ਗੁਰਬਾਣੀ ਕੂਹ ਕੂਹ ਕੇ ਕਹਿ ਰਹੀ ਹੈ ਕਿ ਪਾਣੀ ਨਾਲ ਧੋਤਿਆਂ ਸਰੀਰ ਧੋਤਾ ਜਾ ਸਕਦਾ ਹੈ, ਹੋਰ ਕੁਝ ਪ੍ਰਾਪਤ ਨਹੀਂ ਜੇ ਹੋਣਾ। ਤੇ ਇੱਥੇ ਭਗਤ ਜੀ ਨੂੰ ਗੰਗਾ ਇਸ਼ਨਾਨ ਲਈ ਭੇਜ ਰਹੇ ਨੇ। ਭਗਤ ਜੀ ਕਹਿ ਰਹੇ ਨੇ, ਜੈ ਜਾਈਏ ਤੇ ਜਲ ਪਖਾਣ, ਤੂੰ ਪੂਰ ਰਹਿਓ ਹੈ ਸਭ ਸਮਾਨ। ਤੂੰ ਹਰ ਜਗ੍ਹਾ ਰਮਿਆ ਹੋਇਆ ਹੈ। ਹੇ ਪ੍ਰਭੂ, ਤੂੰ ਹਰ ਥਾਂ ਇੱਕੋ ਜਿਹਾ ਭਰਪੂਰ ਹੈ। ਅੱਗੇ ਕਹਿੰਦੇ ਵੇਦ ਪੁਰਾਣ ਸਭ ਦੇਖੈ ਜੋਏ। ਕਹਿੰਦੇ ਵੇਦ ਪੁਰਾਣ ਆਦਿਕ ਧਰਮ ਪੁਸਤਕਾਂ ਵੀ ਖੋਜ ਕੇ ਵੇਖ ਲਈਆਂ ਹਨ। ਭਾਵ ਆ ਜਿਹੜੇ ਕਰਮ ਕਾਂਡ ਹੈ ਨਾ, ਇਹ ਧਾਰਮਿਕ ਪੁਜਾਰੀ ਨੇ ਬਾਅਦ ਵਿੱਚ ਆਪਣੇ ਕੋਲ ਰਲਾਏ ਨੇ। ਕਰਮ ਕਾਂਡ ਕਿਉਂ ਰਲਾਏ ਜਾਂਦੇ ਆ? ਕਿ ਜਗਿਆਸੂ ਨੂੰ ਸੱਚ ਧਰਮ ਦਾ ਪਤਾ ਨਾ ਲੱਗ ਜਾਵੇ। ਜਿਸ ਦਿਨ ਜਗਿਆਸੂ ਨੂੰ ਸੱਚ ਧਰਮ ਦਾ ਪਤਾ ਲੱਗ ਗਿਆ, ਉਸ ਦਿਨ ਜਗਿਆਸੂ ਨੇ ਉਸ ਸੱਚ ਧਰਮ ਤੇ ਆਪ ਚੱਲਣ ਲੱਗ ਜਾਣਾ। ਉਸ ਨੂੰ ਕਿਸੇ ਦੀ ਜ਼ਰੂਰਤ ਨਹੀਂ ਰਹਿਣੀ, ਕਿਸੇ ਪ੍ਰਚਾਰਕ ਦੀ, ਕਿਸੇ ਧਾਰਮਿਕ ਆਗੂ ਦੀ ਲੋੜ ਨਹੀਂ ਰਹਿਣੀ। ਉਹਨ ਆਪਣੇ ਕੰਮ ਆਪ ਹੀ ਕਰ ਲੈਣੇ। ਭਗਤ ਜੀ ਕਹਿ ਰਹੇ ਨੇ, ਵੇਦ ਪੁਰਾਣ ਸਭ ਦੇਖੈ ਜੋਏ, ਊਹਾਂ ਤੋ ਜਾਈਏ। ਕਹਿੰਦੇ ਵੀ ਧਾਰਮਿਕ ਸਥਾਨਾਂ ਤੇ, ਯਾਤਰਾਵਾਂ ਤੇ ਅਸੀਂ ਤਾਂ ਜਾਈਏ, ਊਹਾਂ ਤੋ ਜਾਈਏ ਜੋ ਇਹਾਂ ਨਾ ਹੋਏ। ਉੱਥੇ ਤਾਂ ਜਾਈਏ ਜੇ ਇੱਥੇ ਨਾ ਹੋਵੇ। ਆਪਾਂ ਕਿਤਿਓਂ ਕੋਈ ਚੀਜ਼ ਲੈਣ ਜਾਂਦੇ ਦੂਰ ਬਾਜ਼ਾਰ ਵਿੱਚੋਂ, ਤਦ ਜਾਂਦੇ ਹਾਂ ਜੋ ਸਾਡੇ ਬਾਜ਼ਾਰ ਵਿੱਚ ਚੀਜ਼ ਨਹੀਂ ਮਿਲਦੀ। ਦੇਸ਼ ਦੂਜੇ ਦੇਸ਼ਾਂ ਵਿੱਚੋਂ ਚੀਜ਼ਾਂ ਤਾਂ ਮੰਗਾਉਂਦੇ ਨੇ ਕਿ ਸਾਡੇ ਦੇਸ਼ ਵਿੱਚ ਉਹ ਚੀਜ਼ਾਂ ਜਾਂ ਤਾਂ ਪੈਦਾ ਨਹੀਂ ਹੁੰਦੀਆਂ ਜਾਂ ਉਹਨਾਂ ਚੀਜ਼ਾਂ ਦੀ ਘਾਟ ਹੈ। ਜਿਹੜੀਆਂ ਚੀਜ਼ਾਂ ਸਾਡੇ ਦੇਸ਼ ਵਿੱਚ ਵਾਧੂ ਹੋਣ, ਅਸੀਂ ਉਹਨਾਂ ਨੂੰ ਬਾਹਰੋਂ ਮੰਗਾਈਏ ਤੇ ਸਾਨੂੰ ਕੋਈ ਮੂਰਖ ਹੀ ਕਹੇਗਾ ਨਾ ਵੀ ਤੁਹਾਡੇ ਤਾਂ ਰੁਲਦੀਆਂ ਫਿਰਦੀਆਂ, ਤੁਸੀਂ ਬਾਹਰੋਂ ਖਰਚ ਪੈਸੇ ਖਰਚ ਕੇ ਮੰਗਾਉਂਦੇ ਆ।
ਤੇ ਇਸੇ ਕਰਕੇ ਭਗਤ ਜੀ ਕਹਿ ਰਹੇ ਨੇ ਕਿ ਤੀਰਥ ਸਥਾਨਾਂ ਤੇ ਅਸਥਾਨਾਂ ਤੇ ਅਸੀਂ ਤਾਂ ਜਾਈਏ ਰੱਬ ਨੂੰ ਲੱਭਣ ਜੇ ਉਹ ਇੱਥੇ ਨਾ ਹੋਵੇ। ਜਿਹੜੀ ਚੀਜ਼ ਇੱਥੇ ਹੈਗੀ ਆ ਉੱਥੇ ਲੱਭਣ ਅਸੀਂ ਕਿਸ ਲਈ ਜਾਣਾ? ਅਸੀਂ ਨਵੇਂ ਨਵੇਂ ਤੀਰਥ ਸਥਾਨ ਪੈਦਾ ਕਰ ਲਏ। ਹੇਮਕੁੰਟ ਇੱਕ ਸਦੀ ਤੋਂ ਵੀ ਘੱਟ ਸਮਾਂ ਹੋਇਆ, ਪਹਿਲਾਂ ਹੈ ਨਹੀਂ ਸੀ, ਪਰ ਅਸੀਂ ਪੈਦਾ ਕਰ ਲਿਆ ਔਰ ਅਸੀਂ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਪਹਾੜਾਂ ਜੰਗਲਾਂ ਵਿੱਚ ਭਟਕਦੇ ਫਿਰਦੇ ਹਾਂ। ਕਿਉਂ? ਕਿਉਂਕਿ ਜਿਹੜਾ ਧਾਰਮਿਕ ਪੁਜਾਰੀ ਸੀ, ਜਿਸ ਨੇ ਧਾਰਮਿਕ ਆਗੂ ਨੇ ਸਾਨੂੰ ਰਾਹ ਸਹੀ ਰਾਹ ਦੱਸਣਾ ਸੀ, ਉਹਨਾਂ ਨੇ ਸਾਨੂੰ ਸਹੀ ਰਾਹ ਨਹੀਂ ਦੱਸਿਆ। ਕਿਉਂਕਿ ਜੇ ਸਹੀ ਰਾਹ ਦੱਸਣਗੇ, ਇੱਕ ਤਾਂ ਸਾਨੂੰ ਅਕਲ ਆ ਜੂ, ਦੂਜਾ ਅਸੀਂ ਭਟਕਣੋਂ ਹਟ ਜਾਂਗੇ, ਧਾਰਮਿਕ ਸਥਾਨਾਂ 'ਤੇ ਚੜ੍ਹਾਵਾ ਨਹੀਂ ਚੜ੍ਹਾਵਾਂਗੇ। ਜਦੋਂ ਅਸੀਂ ਚੜ੍ਹਾਵਾ ਨਹੀਂ ਚੜ੍ਹਾਵਾਂਗੇ ਤਾਂ ਫਿਰ ਉਹਨਾਂ ਦਾ ਰੋਜੀ ਰੋਟੀ ਦਾ ਸਾਧਨ ਕਿੱਦਾਂ ਬਣੇਗਾ? ਇਸ ਕਰਕੇ ਉਹ ਸਾਰੇ ਚਾਹੁੰਦੇ ਆ ਕਿ ਅਸੀਂ ਜਿਹੋ ਜਿਹੇ ਮੂਰਖ ਹਾਂ ਉਹੋ ਜਿਹੇ ਮੂਰਖ ਬਣੇ ਰਹੀਏ। ਪਰ ਗੁਰਬਾਣੀ ਕੂਕ ਕੂਕ ਕੇ ਸਾਡੇ ਗੁਰੂ ਸਾਹਿਬਾਨ ਤੇ ਭਗਤ ਸਾਹਿਬਾਨ ਕੂਕ ਕੂਕ ਕੇ ਕਹਿ ਰਹੇ ਨੇ, ਊਹਾਂ ਤੋ ਜਾਈਏ ਜੋ ਈਹਾਂ ਨਾ ਹੋਏ। ਉੱਥੇ ਤਾਂ ਸੋ ਤੀਰਥਾਂ ਤੇ ਮੰਦਰਾਂ ਵਿੱਚ, ਹੁਣ ਮੈਂ ਗੁਰਦੁਆਰੇ ਵੀ ਜੋੜ ਦਿੰਦਾ ਜਿੱਥੇ ਆਪਾਂ ਭੱਜੇ ਫਿਰਦੇ ਹਾਂ, ਤੇ ਤਾਂ ਜਾਈਏ ਤਦੋਂ ਹੀ ਜਾਣਾ ਜਾਣ ਦੀ ਲੋੜ ਪਏ ਜੇ ਪਰਮਾਤਮਾ ਇੱਥੇ ਮੇਰੇ ਮਨ ਵਿੱਚ ਨਾ ਵਸਦਾ ਹੋਵੇ। ਸਤਿਗੁਰ ਮੈਂ ਬਲਿਹਾਰੇ ਤੋਰ, ਹੇ ਸਤਿਗੁਰੂ ਮੈਂ ਤੇਥੋਂ ਸਦਕੇ ਜਾਂਦਾ ਹਾਂ। ਸਤਿਗੁਰੂ ਅਸੀਂ ਹਮੇਸ਼ਾ ਫਿਜ਼ੀਕਲ ਲੱਭਦੇ ਹਾਂ। ਜੇ ਫਿਜ਼ੀਕਲ ਸਤਿਗੁਰੂ, ਸਰੀਰਕ ਸਤਿਗੁਰੂ ਲੱਭਾਂਗੇ ਭਈ ਫੇਰ ਗੁਰੂ ਨਾਨਕ ਦਾ ਗੁਰੂ ਵੀ ਸਤਿਗੁਰੂ ਲੱਭਣਾ ਪਏਗਾ। ਸਤ ਮੰਨ ਲਓ ਸੱਚ, ਗੁਰ ਮੰਨ ਲਓ ਗਿਆਨ। ਅਸਲ ਵਿੱਚ ਸਾਨੂੰ ਸਾਰਾ ਕੁਝ ਸੱਚ, ਸੱਚੇ ਗਿਆਨ ਨਾਲ, ਜੋ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਜੋ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਜੋ ਸੱਚੋ ਹੀ ਸੱਚ ਹੈ ਉਸ ਦੇ ਨਾਲ ਸਾਨੂੰ ਅਸਲ ਵਿੱਚ ਜੁੜਨ ਲਈ ਤਗੀਦ ਕੀਤੀ ਹੋਈ ਹੈ। ਗੁਰੂ ਸਾਹਿਬਾਨ ਨੇ ਜਪਜੀ ਸਾਹਿਬ ਵਿੱਚ ਹੀ ਕਰ ਦਿੱਤੀ ਸੀ, ਪਰ ਅਸੀਂ ਭਟਕਦੇ ਫਿਰਦੇ ਹਾਂ, ਦੌੜੇ ਫਿਰਦੇ ਹਾਂ, ਸ਼ਾਂਤੀ ਕੁਝ ਨਹੀਂ। ਵੈਸੇ ਘੁੰਮਣ ਫਿਰਨ ਲਈ ਤੁਸੀਂ ਜਾਣਾ, ਮੇਲੇ ਗੇਲੇ ਲਈ ਜਾਣਾ ਚੰਗੀ ਗੱਲ, ਪਰ ਜੇ ਇਹ ਸੋਚਦੇ ਹੋ ਕਿ ਉੱਥੇ ਜਾ ਕੇ ਕੋਈ ਤੁਹਾਨੂੰ ਅਧਿਆਤਮਿਕ ਲਾਭ ਹੋਣਾ ਜਾਂ ਰੱਬ ਦੀ ਪ੍ਰਾਪਤੀ ਉੱਥੇ ਜਾ ਕੇ ਹੋਣੀ ਆ, ਸੱਚ ਨਾਲ ਤੁਸੀਂ ਉੱਥੇ ਜਾ ਕੇ ਜੁੜਨਾ, ਇਹ ਬਹੁਤ ਵੱਡਾ ਭੁਲੇਖਾ ਸਾਡੇ ਮਨਾਂ ਵਿੱਚ ਉੱਕਰ ਦਿੱਤਾ ਗਿਆ। ਇਸ ਕਰਕੇ ਅਸੀਂ ਬਹੁਤਾ ਟਾਈਮ ਭਟਕਦੇ ਰਹਿੰਦੇ ਹਾਂ। ਗੁਰਬਾਣੀ ਵਿਚਾਰਨ ਦਾ, ਸਮਝਣ ਦਾ ਸਾਡੇ ਕੋਲ ਸਮਾਂ ਰਹਿੰਦਾ ਹੀ ਨਹੀਂ।
ਸਤਿਗੁਰ ਮੈਂ ਬਲਿਹਾਰੇ ਤੋਰ, ਜਿਨ ਸਕਲ ਬਿਕਲ ਭਰਮ ਕਾਟੈ ਮੋਰ, ਜਿਸ ਨੇ ਮੇਰੇ ਸਾਰੇ ਔਖੇ ਭੁਲੇਖੇ ਦੂਰ ਕਰ ਦਿੱਤੇ। ਕੌਣ ਕਹਿ ਰਿਹਾ? ਭਗਤ ਰਾਮਾਨੰਦ ਜੀ ਕਹਿ ਰਹੇ ਨੇ, ਜਿਨ੍ਹਾਂ ਨੂੰ ਭਾਈ ਗੁਰਦਾਸ ਦੇ ਨਾਂ ਤੇ ਲਿਖੀਆਂ ਬਾਰਾਂ ਭਟਕਣਾਂ ਵਿੱਚ ਪਾ ਕੇ ਰੋਜ਼ ਸਵੇਰੇ ਗੰਗਾ ਦਾ ਇਸ਼ਨਾਨ ਕਰਾ ਰਹੇ ਨੇ। ਉਹ ਭਗਤ ਜੀ ਕਹਿ ਰਹੇ ਨੇ ਵੀ ਇੱਦਾਂ ਕੋਈ ਫਾਇਦਾ ਹੀ ਨਹੀਂ ਹੁੰਦਾ। ਹੁਣ ਇੱਦਾਂ ਹੋ ਸਕਦਾ ਕਿ ਆਪ ਤਾਂ ਭਗਤ ਜੀ ਇਸ਼ਨਾਨ ਕਰਨ ਜਾਂਦੇ ਹੋਣ, ਮੁਖ ਹੋਰ ਹੈ ਤੇ ਮਨ ਹੋਰ ਹੈ। ਭਗਤ ਜੀ ਤੇ ਅਸੀਂ ਇਹ ਉਲਾਮਾ ਲਾ ਰਹੇ ਹਾਂ, ਭਗਤ ਜੀ ਨੂੰ ਕੱਚਿਆਂ ਬਣਾ ਰਹੇ ਹਾਂ ਅਸੀਂ। ਅਸੀਂ ਆਪਣੀ ਮਰਜ਼ੀ ਨਾਲ, ਭਗਤ ਜੀ ਕੱਚੇ ਨਹੀਂ ਸਨ। ਉਹਨਾਂ ਨੇ ਕਿਸੇ ਬੰਦੇ ਦੀ ਫਾਈਨਲ ਜੋ ਵਿਚਾਰ ਹੁੰਦੀ ਆ, ਜੋ ਉਸ ਦੀ ਰਜ਼ਾ ਹੁੰਦੀ ਹੈ, ਉਸ ਦੀ ਵਸੀਅਤ ਹੁੰਦੀ ਹੈ। ਭਗਤ ਜੀ ਦੀ ਵਸੀਅਤ ਹੈ ਤੇ ਕੋਈ ਤੀਰਥਾਂ 'ਤੇ ਜਾਣ ਦੀ ਲੋੜ ਕੋਈ ਨਹੀਂ, ਕਿਸੇ ਖਾਸ ਸਥਾਨ 'ਤੇ ਇਸ਼ਨਾਨ ਕਰਨ ਦੀ ਲੋੜ ਕੋਈ ਨਹੀਂ। ਭਗਤ ਜੀ ਤਾਂ ਇਹ ਕਹਿ ਰਹੇ ਨੇ, ਪਰ ਅਸੀਂ ਕਹਿ ਰਹੇ ਹਾਂ ਕਿ ਭਗਤ ਜੀ ਸਵੇਰੇ ਗੰਗਾ 'ਚ ਇਸ਼ਨਾਨ ਕਰਨ ਜਾਂਦੇ, ਜ਼ਬਰਦਸਤੀ ਹੈ ਨਾ। ਉਹ ਕਹਿੰਦੇ ਮੈਂ ਕਰਦਾ ਨਹੀਂ, ਅਸੀਂ ਕਹਿੰਦੇ ਹਾਂ ਭਾਈ ਗੁਰਦਾਸ ਲਿਖਤਾ ਸਵੇਰੇ ਗੰਗਾ 'ਚ ਇਸ਼ਨਾਨ ਕਰਨ ਜਾਂਦੇ ਸੀ। ਕਹਾਣੀ ਕਿੱਥੋਂ ਲਈ, ਕਿਉਂ ਲਈ, ਕੀ ਲੋੜ ਪਈ ਹੈ ਕਹਾਣੀ ਦੀ? ਭਗਤ ਜੀ ਦੀ ਆਪਣੀਆਂ ਰਚਨਾਵਾਂ ਨੂੰ ਉਲਟਾ ਕਰਨ ਦੀ ਇਸ ਲਿਖਾਰੀ ਨੂੰ, ਜੇ ਭਾਈ ਗੁਰਦਾਸ ਹੈ ਜਾਂ ਜੋ ਵੀ ਹੈ, ਇਸ ਨੂੰ ਕੀ ਲੋੜ ਪਈ? ਲੋੜ ਇਹ ਪਈ ਕਿ ਜੋ ਵੀ ਇਹ ਲਿਖਣਹਾਰਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਰੱਦ ਕਰਨਾ ਚਾਹੁੰਦਾ, ਇਹਦੇ ਅੰਮ੍ਰਿਤ ਵਿੱਚ ਜ਼ਹਿਰ ਮਿਲਾਉਣਾ ਚਾਹੁੰਦਾ। ਪਰ ਅਸੀਂ, ਸਾਨੂੰ ਸਾਡੇ ਸਤਿਗੁਰੂ ਸਾਰੀ ਜ਼ਿੰਮੇਵਾਰੀ ਸੰਭਾਲ ਕੇ ਗਏ ਸਨ ਕਿ ਹੁਣ ਖਾਲਸੇ ਨੇ ਆਪਣਾ ਕਾਰਜ ਸਾਰਾ ਆਪ ਕਰਨਾ, ਪਰ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਫੇਲ ਹੋਏ ਹਾਂ, ਉਸ ਨੂੰ ਸੰਭਾਲ ਨਹੀਂ ਸਕੇ। ਹੁਣ ਉਹ ਤਾਂ ਕੋਈ ਲਿਖ ਕੇ ਚਲਾ ਗਿਆ, ਇਸ ਨੂੰ ਲੱਭਣਾ ਕਿਹਨ ਸੀ, ਸੰਗਤਾਂ ਨੂੰ ਦੱਸਣਾ ਕਿਹਨ ਸੀ। ਅਸੀਂ ਜਿਹੜੇ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਹਾਂ, ਜਿਹੜੇ ਧਰਮ ਦੇ ਆਗੂ ਕਹਾਉਂਦੇ ਹਾਂ, ਧਰਮ ਦੇ ਜਥੇਦਾਰ ਕਹਾਉਂਦੇ ਹਾਂ, ਜਥੇਦਾਰੀਆਂ ਸਿਰਫ ਮਾਨਣ ਲਈ ਨਹੀਂ ਹੁੰਦੀਆਂ, ਇਹ ਕਰਤੱਵ ਪਾਲਣ ਲਈ ਹੁੰਦੀਆਂ। ਕਰਤੱਵ ਅਸੀਂ ਪਾਲਣੇ ਛੱਡ ਦਿੱਤੇ। ਅਸੀਂ ਸਾਰੇ ਅਹੁਦਿਆਂ ਨੂੰ ਮਾਣਦੇ ਹਾਂ, ਉਹਨਾਂ ਦਾ ਆਨੰਦ ਲੈ ਰਹੇ ਹਾਂ, ਆਪਣੀ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਕਰ ਰਹੇ ਹਾਂ। ਅਤੇ ਇੱਥੇ ਭਗਤ ਜੀ ਲਿਖਦੇ ਨੇ, ਸਤਿਗੁਰ ਮੈਂ ਬਲਿਹਾਰੇ ਤੋਰ, ਜਿਨ ਸਕਲ ਬਿਕਲ ਭਰਮ ਕਾਟੇ ਮੋਰ, ਮੇਰੇ ਸਾਰੇ ਔਖੇ ਭੁਲੇਖੇ ਦੂਰ ਕਰ ਦਿੱਤੇ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਰਾਮਾਨੰਦ ਦਾ ਮਾਲਕ ਪ੍ਰਭੂ ਹਰ ਥਾਂ ਮੌਜੂਦ ਹੈ। ਗੁਰ ਕਾ ਸ਼ਬਦ ਕਾਟੇ ਕੋਟ ਕਰਮ, ਕਰੋੜਾਂ ਕਰਮ ਕਿੱਦਾਂ ਕੱਟੇ ਜਾਂਦੇ ਆ, ਇਹ ਜਿਹੜਾ ਨੁਕਤਾ ਸਮਝਣਾ ਹੈ। ਅਸੀਂ ਜਿਤਨੀਆਂ ਗਲਤੀਆਂ ਕਰਦੇ ਹਾਂ, ਜੋ ਗੁਨਾਹ ਕਰਦੇ ਹਾਂ, ਅਸੀਂ ਗਲਤੀਆਂ ਕਰਦੇ ਹਾਂ, ਗੁਨਾਹ ਨੂੰ ਤਾਂ ਬਖਸ਼ਿਸ਼ ਨਹੀਂ ਹੁੰਦੀ। ਗਲਤੀ ਉਹ ਹੁੰਦੀ ਆ ਅਗਿਆਨਤਾ ਵਿੱਚ ਕੀਤਾ ਹੋਇਆ ਗਲਤ ਕੰਮ। ਜਦੋਂ ਸਾਨੂੰ ਗਿਆਨ ਹੋ ਜਾਂਦਾ, ਅਸੀਂ ਆਪਣੇ ਪਹਿਲਾਂ ਕੀਤੇ ਹੋਏ ਕੰਮਾਂ ਲਈ ਮਾਫੀ ਮੰਗਦੇ ਹਾਂ, ਖਿਮਾ ਜਾਚਨਾ ਕਰਦੇ ਹਾਂ, ਅੱਗੇ ਤੋਂ ਅਸੀਂ ਸਹੀ ਮਾਰਗ 'ਤੇ ਪੈ ਜਾਂਦੇ ਹਾਂ। ਇਸ ਤਰ੍ਹਾਂ ਕਰਕੇ ਅਸੀਂ ਜੋ ਹੈ ਸਾਡੇ ਕੋਟ ਕਰਮ ਇੱਦਾਂ ਕੱਟੇ ਜਾਂਦੇ ਆ। ਗੁਰ ਕਾ ਸ਼ਬਦ ਕਾਟੈ, ਗੁਰ ਦਾ ਸ਼ਬਦ ਮਤਲਬ ਗੁਰੂ ਦਾ ਗਿਆਨ। ਜਦੋਂ ਗਿਆਨ ਹੋ ਗਿਆ, ਗਿਆਨ ਮਿਲਣ ਨਾਲ ਸੱਚੇ ਮਾਰਗ 'ਤੇ ਪੈ ਗਏ, ਕੋਟ ਕਰਮ ਭੈੜੇ ਕੀਤੇ ਹੋਏ ਕੰਮ ਉਹਨਾਂ ਨੂੰ ਕੱਟ ਦਿੰਦਾ, ਰੱਦ ਕਰ ਦਿੰਦਾ, ਸਾਨੂੰ ਸੁਰਖਰੂ ਕਰਵਾ ਦਿੰਦਾ। ਉਹਨਾਂ ਲਈ ਅਸੀਂ ਤੋਬਾ ਕਰ ਦਿੰਦੇ ਹਾਂ ਭੈੜੇ ਕੰਮਾਂ ਦੇ, ਗਲਤ ਕੰਮਾਂ ਦੀ, ਅੱਗੇ ਤੋਂ ਸਹੀ ਕੰਮ ਕਰਨ ਲੱਗ ਜਾਂਦੇ ਹਾਂ। ਇਹ ਭਗਤ ਰਾਮਾਨੰਦ ਜੀ ਦਾ ਆਪਣਾ ਲਿਖਿਆ ਹੋਇਆ ਸ਼ਬਦ, ਉਹਨਾਂ ਦੇ ਆਪਣੇ ਵਿਚਾਰ ਹੈ। ਅਤੇ ਅੱਜ ਲੱਗਦਾ ਸਾਨੂੰ ਇਸ ਵਿਚਾਰ ਨੂੰ ਇੱਥੇ ਸਮਾਪਤ ਕਰ ਦੇਣਾ ਚਾਹੀਦਾ। ਮੁੱਕ ਦੀ ਗੱਲ ਇਹ ਹੈ ਕਿ ਭਗਤਾਂ ਨੇ, ਗੁਰੂ ਸਾਹਿਬਾਨ ਨੇ ਸਾਨੂੰ ਵਾਰ-ਵਾਰ ਬਾਂਹ ਫੜ ਕੇ, ਉਂਗਲ ਫੜ ਕੇ ਸਾਨੂੰ ਸੱਚੇ ਮਾਰਗ 'ਤੇ ਪਾਇਆ। ਪਰ ਜਿਹੜੇ ਹੋਰ ਗ੍ਰੰਥ ਲਿਖ ਦਿੱਤੇ ਔਰ ਉਹਨਾਂ ਗ੍ਰੰਥਾਂ ਨੂੰ ਅਸੀਂ ਗੁਰਦੁਆਰਿਆਂ ਵਿੱਚ ਉਹਨਾਂ ਦੀ ਪੜ੍ਹਨ ਦੀ ਆਗਿਆ ਵੀ ਕਰ ਦਿੱਤੀ, ਬਿਨਾਂ ਸੋਚੇ ਸਮਝੇ ਵਿਚਾਰੇ ਵੀ ਉਹਨਾਂ ਵਿੱਚ ਲਿਖਿਆ ਕੀ ਹੋਇਆ ਹੈ। ਅਸੀਂ ਆਪ ਤੇ ਕੁਰਾਹੇ ਪਏ ਹਾਂ, ਅਸੀਂ ਸਾਰੀਆਂ ਸੰਗਤਾਂ ਨੂੰ ਵੀ ਕੁਰਾਹੇ ਪਾਉਣ ਦੇ ਦਾ ਦੋਸ਼ ਸਾਡੇ ਉੱਤੇ ਆਏਗਾ। ਜਿੰਨਾ ਜਲਦੀ ਹੋ ਸਕੀਏ ਅਸੀਂ ਗੁਰਮਤਿ ਗਾੜੀ ਰਾਹ 'ਤੇ ਆਈਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ। ਗੱਲ ਇੱਦਾਂ ਕਿ ਜੇ ਨੜਿਨਵੇਂ ਬੰਦੇ ਆਹ ਕਹਾਣੀਆਂ ਭਾਈ ਗੁਰਦਾਸ ਦੀਆਂ ਲਿਖਤਾਂ ਦੀਆਂ ਸੁਣਾਈ ਜਾਂਦੇ, ਇੱਕ ਪਰਸੈਂਟ ਕੋਈ ਗੁਰਮਤਿ ਦੀ ਗੱਲ ਕਰੇਗਾ, ਉਹ ਵਿੱਚ ਰੁਲ ਖੁਲ ਜਾਂਦੀ ਹੈ। ਅਤੇ ਪੁਰਾਣੇ ਜ਼ਮਾਨੇ ਵਿੱਚ ਨਾ ਉਹ ਬਰਸਾਤਾਂ ਨੂੰ ਖੂਹ ਹੁੰਦੇ ਸੀ ਜਾਂ ਟਿਊਬਵੈੱਲ ਲੱਗੇ ਸਾਡੀ ਸੁਰਤ ਵਿੱਚ ਹੀ, ਅਤੇ ਉਹ ਇੱਕ ਹੁੰਦਾ ਸੀ ਆਲੇ ਦੁਆਲੇ ਅੱਠ ਦਸ ਖੇਤਾਂ ਨੂੰ ਉਹਦਾ ਪਾਣੀ ਦਿੱਤਾ ਜਾਂਦਾ ਸੀ। ਕੱਚੀਆਂ ਆਡਾਂ ਹੁੰਦੀਆਂ ਸੀ, ਬਰਸਾਤ ਨੂੰ ਆਡਾਂ ਵਿੱਚ ਘਾਹ ਖੱਬਲ ਜੰਮ ਪੈਣਾ, ਚੂਹੇ ਖੁੱਡਾਂ ਕਰ ਦੇਣੀਆਂ। ਅਤੇ ਕਿਸਾਨ ਟਿਊਬਵੈੱਲ ਖੂਹ ਚਲਾਉਣ ਤੋਂ ਪਹਿਲਾਂ ਜਦੋਂ ਬਰਸਾਤ ਤੋਂ ਬਾਅਦ ਪਾਣੀ ਦੀ ਲੋੜ ਪੈਂਦੀ ਸੀ ਤਾਂ ਪਹਿਲਾਂ ਆਡਾਂ ਨੂੰ ਘੜਿਆ ਜਾਂਦਾ ਸੀ, ਆਡਾਂ ਨੂੰ ਬਣਾਇਆ ਜਾਂਦਾ ਸੀ, ਖਾਲ ਤਿਆਰ ਕੀਤੇ ਜਾਂਦੇ ਸੀ, ਫਿਰ ਟਿਊਬਵੈੱਲ ਜਾਂ ਖੂਹ ਚਲਾਇਆ ਜਾਂਦਾ ਸੀ, ਤਦ ਖੇਤਾਂ ਵਿੱਚ ਪਾਣੀ ਪਹੁੰਚਦਾ ਸੀ। ਜੇ ਕੋਈ ਜ਼ਿਆਦਾ ਸਿੱਧੜ ਕਿਸਾਨ ਬਿਨਾਂ ਆੜ ਨੂੰ ਬਣਾਇਆ ਘੜਿਆ ਉਹ ਟਿਊਬਵੈੱਲ ਜਾਂ ਖੂਹ ਚਲਾ ਦੇ, ਉਹਦੇ ਖੇਤ ਤੱਕ ਪਾਣੀ ਕਦੀ ਨਹੀਂ ਸੀ ਪੁੱਜਦਾ।
ਅੱਜ ਅਗਰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਨੂੰ ਸੰਸਾਰ ਵਿੱਚ ਵੰਡਣਾ, ਅਸੀਂ ਸਮਝਣਾ, ਤੇ ਸਭ ਤੋਂ ਪਹਿਲਾਂ ਆ ਜਿਹੜਾ ਖੱਬਲ ਡੁੱਡਾਂ ਆ ਮਨਮਤ ਰੂਪੀ ਗ੍ਰੰਥਾਂ ਦੀਆਂ ਸਿੱਖ ਧਰਮ ਵਿੱਚ ਪਾ ਦਿੱਤੀਆਂ ਗਈਆਂ, ਇਹਨਾਂ ਦੀ ਸਫਾਈ ਕਰਨੀ ਆ, ਇਹਨਾਂ ਨੂੰ ਕੱਟਣਾ, ਖੁੱਡਾਂ ਨੂੰ ਬੰਦ ਕਰਨਾ, ਤਦ ਜਾ ਕੇ ਜਿਹੜਾ ਅੰਮ੍ਰਿਤਮਈ ਜਲ ਸਾਡੇ ਹਿਰਦੇ ਰੂਪੀ ਸਰੀਰ ਕਿਆਰੇ ਵਿੱਚ ਗੁਰਮਤਿ ਗੁਰਬਾਣੀ ਦਾ ਪੁੱਜੇਗਾ, ਨਹੀਂ ਤਾਂ ਹੋਰ ਕੋਈ ਸਾਧਨ ਨਹੀਂ ਹੈ। ਹੋ ਸਕਦਾ ਇਹ ਖੋਜ ਬਹੁਤੇ ਵੀਰਾਂ ਨੂੰ ਚੰਗੀ ਨਾ ਲੱਗੇ, ਕਿਉਂਕਿ ਦੋ ਤਿੰਨ ਸਦੀਆਂ ਤੋਂ ਅਸੀਂ ਆ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹ ਕੇ ਇਹਨਾਂ ਦਾ ਆਨੰਦ ਲੈ ਰਹੇ ਹਾਂ ਬਿਨਾਂ ਸਮਝੇ ਤੋਂ। ਤੇ ਜਦੋਂ ਅੱਜ ਮੈਂ ਕੋਈ ਗੱਲ ਕਰਦਾ, ਭਾਈ ਗੁਰਦਾਸ ਨੂੰ ਤੁਹਾਡੇ ਤੋਂ ਵੱਧ ਸਤਿਕਾਰ ਮੈਂ ਦਿੰਦਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਪਰ ਆ ਜੇ ਵਾਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਉਲੰਘਣਾ, ਫਿਰ ਜਾਂ ਤਾਂ ਇਹ ਭਾਈ ਗੁਰਦਾਸ ਜੀ ਨੇ ਲਿਖੀਆਂ ਨੇ, ਜੇ ਉਹਨਾਂ ਨੇ ਲਿਖੀਆਂ ਤੇ ਭਈ ਫਿਰ ਮੈਂ ਇਹਨਾਂ ਦਾ ਵਿਰੋਧ ਕਰਦਾ, ਮੈਂ ਇਹਦੇ ਹੱਕ ਵਿੱਚ ਨਹੀਂ। ਮੈਂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਾਂਗਾ। ਹੋਰ ਸਾਰੇ ਗ੍ਰੰਥ ਜਿਹੜੇ ਗੁਰਮਤਿ ਨੂੰ ਰੱਦ ਕਰਦੇ ਨੇ, ਉਹਨਾਂ ਗ੍ਰੰਥਾਂ ਨੂੰ ਮੈਂ ਰੱਦ ਕਰਦਾ। ਵਿਚਾਰ ਕਰਦੇ ਹਾਂ, ਕਈ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਉਹਨਾਂ ਲਈ ਮੈਂ ਮਾਫੀ ਚਾਹੁੰਦਾ। ਇੱਕੋ ਹੀ ਬੇਨਤੀ ਜੋ ਮੈਂ ਹਮੇਸ਼ਾ ਕਰਿਆ ਕਰਦਾ, ਬੇਨਤੀ ਇਹ ਹੈ ਕਿ ਜੇ ਤੁਹਾਨੂੰ ਮੇਰਾ ਖੋਜ ਕਾਰਜ ਚੰਗਾ ਲੱਗਦਾ, ਮੇਰੇ ਚੈਨਲ Sach Di Khoj with Baldev Singh M A ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ, ਘੰਟੀ ਦਾ ਬਟਨ ਵੀ ਦਬਾ ਦਿਓ। ਤੇ ਆਓ ਹੁਣ ਇੱਥੇ ਸਮਾਪਤੀ ਕਰਦੇ ਹਾਂ। ਸਤਿ ਸ੍ਰੀ ਅਕਾਲ।